ਪਲੇਟਾਂ ਵੀ ਚੱਬ ਜਾਣਗੇ, ਪਲੇਟਾਂ। ਤਾਂ ਜਿਹੜਾ ਆਈਸਕ੍ਰੀਮ ਵਾਲਾ ਹੁੰਦਾ ਸਕੂਪ, ਉਹ ਵੀ ਚੱਬ ਜਾਣਾ ਸਾਨੂੰ। ਪੰਜ ਦਿਨਾਂ ਬਾਅਦ ਉਹ ਨਹਾਉਂਦੇ ਨੇ। ਇਹ ਸਾਡੀ ਬੇਬੇ ਬਿਮਾਰ ਹੋਣ ਤੋਂ ਡਰਦੀ ਆ, ਘੱਟੇ ਖਾਊ।
ਪਕੌੜੇ ਉਡੀਕ ਰਹੇ ਨੇ।
ਸਮੈਲ।
ਨਾਨਕੇ ਆਏ ਨੇ ਜੀ। ਕੀ ਕੁਝ ਲਿਆਏ ਨੇ?
ਮੁੰਡਾ ਤੇ ਆਇਆ ਨਹੀਂ, ਨਾਨਕੇ ਪਹਿਲੇ ਥੱਕ
ਨਾਨਕੇ ਵੇਲੇ ਹੀ ਥੱਕ ਗਏ ਨੇ।
ਰਿਕਾਰਡ ਤੋੜ ਦਿੱਤਾ ਸੀ।
ਸਹੀ ਗੱਲ, ਸ਼ਰਾਰਤੀ ਅਨਸਰ ਆ ਜਾਂਦੇ ਨੇ ਵਿੱਚ।
ਦੋ।
ਮਾਮੀ ਜੀ ਖਿੜ ਗਏ। ਬਸ ਹੁਣ ਸ਼ਰਮ ਆ ਗਈ। ਹੈਲੋ ਫਰੈਂਡਸ, ਅੱਜ ਅਸੀਂ ਮੰਗਣੇ ਤੇ ਆਏ ਆ।
ਸਾਰੀਆਂ ਹੀ ਉੱਪਰ ਚੜ ਗਈਆਂ ਸਟੇਜ ਤੇ, ਮੈਨੂੰ ਲੈ ਕੇ ਹੀ ਨਹੀਂ ਗਈਆਂ।
ਅੱਛਾ।
ਡਾਂਸ ਫਲੋਰ ਮੈਂ ਹੀ ਲੈਣਾ ਹੈ, ਇਹਨਾਂ ਨੂੰ ਦੇਣਾ ਹੀ ਨਹੀਂ ਹੈ।
ਚੁਣ ਚੁਣ ਕੇ ਬੜੀ ਹੋ ਗਈ ਹੈ।
ਬਹੁਤ ਹੈ। ਹੈਲੋ ਹੈਲੋ ਗਾਇਸ, ਵਿਆਹ ਚ ਜਾ ਰਹੇ ਹਾਂ, ਵਿਆਹ ਚ ਲੁਧਿਆਣੇ ਸੁਨਾਮ ਸ਼ਹਿਰ। ਮੰਗਲ ਹੈ, ਮੰਗਣ ਹੈ, ਕੀ ਪਤਾ ਲੱਗਣਾ।
ਹੈਲੋ ਗਾਇਸ,
ਦਾਦੀ ਆ ਫੋਨ ਕਿੱਥੇ ਫਸਾਇਆ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਫੁੱਫੂ ਦਾ ਫੋਨ ਦੇਖਿਓ।
ਕਿੱਥੇ ਆ?
ਹੈਲੋ ਟੀਨਾ ਬਈ, ਸੀਟ ਦੇ ਵਿੱਚ। ਯਾਰ ਗਰੋਡ ਕਿੰਨਾ ਗੰਦਾ ਹੈ।
ਹਾਂ, ਅਸੀਂ ਤਾਂ
ਇਹ ਮੈਂ ਹੂੰ, ਪਿੱਛੇ ਬੜੇ ਝਟਕੇ ਮਿਲਦੇ ਨੇ।
ਸਹੀ ਗੱਲ ਮਜ਼ਾ ਵੀ ਤਾਂ ਹੀ ਆਉਂਦਾ।
ਮੈਂ ਹੂੰ। ये जनता पार्टी है और हम शादी पे जा रहे हैं। ये मैं हूँ, ये लोग हैं और हम शादी पे जा रहे हैं।
ਕਨੈਕਟ ਮੇਰੀ ਵੀ ਕਰ ਦੋ ਫੁੱਫੂ। ਧਿਆਨ ਦੇ ਚੱਕਰ ਆਪਾਂ ਵਿਆਹ ਦੇਖਾਂਗੇ। ਹੋਰ ਕੀ ਸੜਕ ਤੇ ਖੜਿਆ।
ਹੈਲੋ।
ਗੱਡੀ ਚਲਾ ਰਿਹਾ।
ਚੈੱਕ।
ਪਿੱਛੇ ਵਾਲੀ ਜਨਤਾ।
ਆਏ ਮੇਰੇ
ਚਲਿਆ ਗਿਆ।
ਉਹਦੇ
ਟੱਪ ਗਿਆ। ਸ਼ਾਮ ਨੂੰ ਤੈਨੂੰ ਫੋਨ ਕਰ ਦਿੰਦਾ।
ਮਲਾਪ।
ਫੋਨ ਦੇਖੀ ਫੁੱਫੂ ਤੇ ਡਿੱਗ ਗਿਆ ਨਾ।
ਕਿੱਥੇ ਜਾ ਰਹੇ ਹੋ ਤੁਸੀਂ?
We are going.
Where are you going?
Wedding.
Engagement ਆ, ਰਿੰਗ ਸਰ।
Oh, sorry, sorry, sorry.
Wedding ਬਣਾਤੀ।
Engagement.
ਖਾਣ ਜਾ ਰਹੇ ਹੋਗੇ, ਖਾਣ ਮੈਂ ਕਹਾਂ।
Yes, ਖਾਣ ਜਾ ਰਹੇ ਹਾਂ।
ਖਾਣ ਜਾ ਰਿਹਾ।
ਹੋਰ ਕੁਛ ਨਹੀਂ ਕਰਨਾ।
ਦੂਸਰੇ ਜਾ ਰਹੇ।
ਟੀਨਾ ਵੀ ਨਹੀਂ ਦੇਖ ਰਹੀ ਇੰਨੀ।
ਜੂਸ ਪੀਣ ਜਾ ਰਹੇ।
ਦਿਖਾਈ ਨਹੀਂ ਦੇ ਰਹੇ ਆਪ ਕਿਤਨੇ।
ये देखो अब्बू के नए कपड़े और अब्बू की वॉच।
ਅੱਬੂ ਕੀ?
ये रही अब्बू की वॉच।
ਅੱਬੂ ਕੀ?
घरों के आगे चलते पागल और हमारे सामने चलते हैं शीशम।
ਲੋ ਜੀ, ਬਲੌਗ ਸ਼ੁਰੂ ਹੋਣ ਲੱਗਿਆ ਸਾਡਾ ਪਹਿਲਾ ਬਲੌਗ। ਇਹ ਸਾਡੀਆਂ ਮਸ਼ੀਨਾਂ ਪਿੱਛੇ। ਮਲਾਪ ਇੱਧਰ ਨੂੰ ਦਿਖਾਈ ਮਾੜਾ ਜਿਹਾ, ਦੰਦ ਦਿਖਾ ਪੁੱਤ ਆਪਣੇ ਦੰਦ। ਇਹ ਜਾ ਕੇ ਇਹਨਾਂ ਨੇ ਖੌਰੂ ਪਾ ਦੇਣਾ, ਪਲ- ਪਲੇਟਾਂ ਵੀ ਚੱਬ ਜਾਣਗੇ ਪਲੇਟਾਂ। ਮੈਂ ਕਹਿੰਦਾ ਜਾ ਕੇ ਵੇਟਰਾਂ ਦੀਆਂ ਉਂਗਲੀਆਂ ਵੀ ਖਾਣਗੇ ਆਈਸਕ੍ਰੀਮ।
ਬੜੇ ਚੌੜੇ ਹੋ ਕੇ ਕਹਿੰਦੇ ਹਾਂ।
ਉਹ ਕੀ ਹੁੰਦਾ, ਜਿਹੜਾ ਆਈਸਕ੍ਰੀਮ ਜਿਹੜਾ ਆਈਸਕ੍ਰੀਮ ਵਾਲਾ ਹੁੰਦਾ ਸਕੂਪ, ਉਹ ਵੀ ਚੱਬ ਜਾਣਾ ਸਾਨੂੰ।
ਇਹ ਸਾਡੀ ਬੇਬੇ ਬਿਮਾਰ ਹੋਣ ਤੋਂ ਡਰਦੀ ਆ, ਘੱਟੇ ਖਾਊਗੀ। ਤੇ ਇੱਕ ਹੋਰ ਮਸ਼ੀਨ ਦਿਖਾਉਂਦੇ ਤੁਹਾਨੂੰ ਜਿਹੜੀ ਵਧੀਆ ਮਸ਼ੀਨ ਆ। ਇਹ ਆਹ ਹੈ।
ਬਸ ਬਸ।
ਹਾਂ, ਇਹਦਾ ਵੀ ਬੜਾ ਪੰਗਾ ਫੋਨ ਦਾ, ਇਹ ਵੀ ਜੱਬ ਮਕਾਉਣਾ ਪਊਗਾ।
ਫਰੇਮ ਹਿੱਲ ਜਾਂਦਾ।
ਇੱਕ ਪਿੱਛੇ ਬਾਹਰੋਂ ਆਈ ਆ ਗਰਲ,
ਆਇਆ ਆਏ ਚਿਲੀ ਚਿਲੀ ਚਿਲੀ।
ਖੁੰਝੇ ਚਲਾਈ ਪਈ ਆ। ਇੱਕ ਜਿਹੜੇ ਬੰਦੇ ਜ਼ਿਆਦਾ ਨਹਾਉਂਦੇ ਨੇ ਸਾਡੇ ਘੋਰ ਪੰਜ ਪੰਜ ਦਿਨਾਂ ਬਾਅਦ ਉਹ ਨਹਾਉਂਦੇ ਨੇ।
ਓਰੇ ਓਰੇ ਆਰੇ ਆਰੇ।
No, I okay, I take shower daily.
ਉਹ ਬਾਤ ਦੇਖ ਲਿਆ, ਇੰਨੀ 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 ਅੰਗਰੇਜ਼ੀ ਆਉਂਦੀ ਨਹੀਂ ਸਾਨੂੰ।
ਮੰਮਾ ਨੂੰ ਪੁੱਛ ਲਓ, ਮੰਮਾ ਨੂੰ ਪੁੱਛ ਲਓ। ਚਾਚੂ ਕਹਿੰਦੇ
ਉੱਤੋਂ ਦੀ ਲੰਘਦੀ ਹੈ। ਹੈ ਭਾਜੀ,
ਲਓ ਜੀ,
ਇਹ ਤਾਂ ਕਹਿੰਦੀ ਮੈਂ ਨਹਾਣੀ, ਮੈਂ ਕਿਹਾ ਰਹਿਣ ਦੋ ਚਾਚੂ, ਮੇਰੇ ਤੋਂ ਤਾਂ ਆਇਆ, ਮੈਂ ਕੰਧਾਂ ਤੇ ਪਾਣੀ ਪਾ ਕੇ ਆਨੀ ਆ।
ਮੈਂ ਕਿਹਾ ਸਾਡਾ ਐਂਟੀਨਾ ਕੈਚ ਨਹੀਂ ਕਰਦਾ ਇੰਨੀ ਇੰਗਲਿਸ਼। ਓਏ ਹੋਏ, ਬੱਲੇ ਬੱਲੇ, ਜ਼ਿਆਦਾ ਹੀ ਨਹੀਂ ਹੋ ਗਿਆ ਕੁਛ?
ਹਾਂ, ਮੈਂ ਕਿਹਾ ਕੰਧਾਂ ਤੇ ਪਾਣੀ ਪਾ ਕੇ ਆਨੀ ਆ।
ਪਕੌੜੇ ਉਡੀਕ ਰਹੇ ਨੇ,
ਪਕੌੜੇ ਡੀਕ ਰਹੇ ਨੇ, ਸਮੈਲ ਆ ਰਹੀ ਹੈ,
ਹਟ ਜਾ, ਚੁੱਪ ਕਰੀ।
ਇੱਥੋਂ ਤੱਕ ਸਮੈਲ ਆ ਰਹੀ ਹੈ,
ਕੀ ਹੈ?
ਲੱਭਦੇ ਆ ਰਹੀ ਹੈ।
ਲੱਟਾਂ ਆ ਰਹੀਆਂ ਨੇ। ਲਓ ਜੀ, ਅਸੀਂ ਪਹੁੰਚ ਗਏ ਪੈਲਸ 'ਚ, ਪਹੁੰਚ ਗਏ ਪਹੁੰਚ ਗਏ।
ਹੋਟਲ ਹੈ
ਜੋਦੇ ਚਾਚੂ ਦੇ ਨਾਲ ਹੀ ਆ ਗਏ। ਸਾਨੂੰ do do ਕੀਤੀ ਸੀ ਨਾ ਉਹਨੇ ਸਾਡੀ।
ਕੋਲ ਕੋਲ ਆ ਗਿਆ, ਕੁਛ ਪਤਾ ਨਹੀਂ ਹੈਗਾ ਕੋਲ ਕੋਲ ਆ ਰੱਖਿਆ ਇੰਡੀਆ ਗੇਟ।
ਕਮਰੇ ਲੈ ਲਿਆ ਹੁਣ ਤਿੰਨਾਂ ਦਾ ਲੈ ਲੈ।
ਕੁੜੀ ਵਾਲੇ ਨੇ ਆ ਲੱਗਾ ਤਾਂ ਕੁੜੀ ਵਾਲੇ ਰੱਖਿਆ।
ਬੈਕ ਲਾ ਦੋ ਆ, ਉਰੀ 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 ਤੇ ਸਿੱਧੀ ਲਾ ਦੋ
ਲੋ ਕੋਈ ਨਹੀਂ,
ਪਰਸੋਂ ਕੁੜੀ ਵਾਲੇ ਬਣ ਜਾਓਗੇ।
ਕੁੜੀ ਵਾਲੇ ਸੀ ਆਉਣਾ। ਪਹੁੰਚ ਗਏ
ਹਾਂਜੀ, ਪਹੁੰਚ ਗਏ ਸੀ, ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ।
ਬੈਕ ਲਾ ਦੋ।
ਹਾਂ, ਪਹੁੰਚ ਗਏ ਜੀ, ਪਹੁੰਚ ਗਏ।
ਯਾਦ ਵੀ ਆ ਗਿਆ ਯਾਦ।
ਡੂਈ ਡੂਈ ਕਿੰਨੀ ਵਾਰੀ ਕਰਤੀ?
ਉਹ ਸਾਡੀ ਸੱਤ ਵਾਰੀ,
ਮਜ਼ਾ ਆਇਆ ਡੂਈ ਡੂਈ ਕਰਕੇ?
ਦਸ ਦਸ। ਹਾਂ, ਬਹੁਤ ਮਜ਼ਾ।
ਤੁਸੀਂ ਤੁਹਾਡੇ ਵਾਲੀ ਸਾਈਡ ਦੇਖੋ।
ਨਾਨਕੇ ਆਏ ਨੇ ਜੀ, ਕੀ ਕੁਝ ਲਿਆਏ ਨੇ? ਲਓ ਜੀ, ਅਸੀਂ ਡੈਸਟੀਨੇਸ਼ਨ ਤੇ ਪਹੁੰਚ ਗਏ ਆ ਤੇ ਰਿਸ਼ਤੇਦਾਰ ਸਾਰੇ ਪਹੁੰਚ ਚੁੱਕੇ ਨੇ ਤੇ ਜਿਨ੍ਹਾਂ ਦਾ ਪ੍ਰੋਗਰਾਮ ਹੈ ਉਹ ਹੀ ਨਹੀਂ ਪਹੁੰਚੇ ਹੈਗੇ। ਘਰ ਵਾਲੇ ਹਾਲੇ ਤੱਕ ਆਏ ਨਹੀਂ, ਅਸੀਂ ਪਹੁੰਚ ਗਏ ਆ। ਨਾਨਕਾ ਮੇਲ ਆ ਗਿਆ, ਨਾਨਕਾ ਮੇਲ।
ਨਾਨਕਾ ਮੇਲ ਪਹਿਲਾਂ ਹੀ ਥੱਕ ਗਿਆ।
ਹੋਰ
ਮੁੰਡਾ ਤੇ ਆਇਆ ਨਹੀਂ, ਨਾਨਕੇ ਪਹਿਲੇ ਤੱਕ।
ਨਾਨਕੇ ਵੇਲੇ ਹੀ ਥੱਕ ਗਏ ਨੇ, ਸਹੀ ਗੱਲ ਏ। ਚੱਲ ਵਧੀਆ, ਕਹਿ ਨਹੀਂ ਨਾ ਸਕਦੇ, ਨਹੀਂ ਤੇ ਅੱਗੇ ਕਹਿ ਦਿੰਦੇ ਨੇ ਵੀ ਇਹ ਲੇਟ ਆਉਂਦੇ ਨੇ ਮੁਗਲ ਮਾਜਰੇ ਵਾਲੇ।
ਰਿਕਾਰਡ ਤੋੜ ਦਿੱਤਾ ਸੀ।
ਸਹੀ ਗੱਲ ਏ, ਹੁਣ ਆਪ ਲੇਟ ਨੇ ਘਰ ਵਾਲੇ, ਹਨਾ ਵੀ। ਮਲਾਬਾ ਕੀ ਗੱਲ ਹੋਈ?
ਮੈਨੂੰ ਨੀ ਪਤਾ, ਦੋ ਫਿਰ ਦੇ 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 ਦੋ ਦੋ।
ਇੱਕ ਆ ਸ਼ਰਾਰਤੀ ਆ ਸ਼ਰਾਰਤੀ ਅਨਸਰ ਆ ਜਾਂਦੇ ਨੇ ਵਿੱਚ। ਹਾਂਜੀ ਗਾਇਜ਼, ਅਸੀਂ ਸਾਰਾ ਨਾਨਕਾ ਮੇਲ ਖੜ ਕੇ ਵੇਟ ਕਰਦੇ ਪਏ ਹਾਂ ਪਾਰਕਿੰਗ ਦੇ ਵਿੱਚ ਤੇ ਮਾਸੀ ਜੀ ਹਾਲੇ ਪਹੁੰਚੇ ਨਹੀਂ ਹੈਗੇ, ਉਹ ਲੇਟ ਹੋ ਗਏ ਨੇ। ਅਸਲ ਦੇ ਵਿੱਚ ਉਹਨਾਂ ਨੂੰ ਸਫ਼ਰ ਜ਼ਿਆਦਾ ਪੈ ਜਾਂਦਾ, ਉਹਨਾਂ ਨੂੰ ਲੱਗ ਜਾਂਦੇ ਨੇ ਢਾਈ ਤੋਂ ਤਿੰਨ ਘੰਟੇ। ਉਹਨਾਂ ਨੇ ਸੁਨਾਮ ਤੋਂ ਆਉਣਾ ਸੀ ਤੇ ਸਾਨੂੰ ਡੇਢ ਤੋਂ ਦੋ ਘੰਟੇ ਹੀ ਲੱਗਿਆ, ਇਸ ਕਰਕੇ ਅਸੀਂ ਪਹਿਲਾਂ ਪਹੁੰਚ ਗਏ। ਚਲੋ ਹਾਂਜੀ ਗਾਇਜ਼, ਅਸੀਂ ਅੰਦਰ ਐਂਟਰ ਹੋ ਗਏ ਸੀ, ਖਾ ਪੀ ਲਿਆ ਤੇ ਹੁਣ ਕੁੜੀ ਦੀ ਐਂਟਰੀ ਹੁੰਦੀ ਪਈ।
ਹਾਂਜੀ ਗਾਇਜ਼, ਮੈਂ ਬੜੀ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਵੀ ਮੈਂ ਨੇੜੇ ਜਾ ਕੇ ਕੈਪਚਰ ਕਰਾਂ, ਪਰ ਮੈਨੂੰ ਮੌਕਾ ਨਹੀਂ ਮਿਲਿਆ। ਮੈਂ ਕਦੀ ਇੱਧਰ ਜਾਂਦੀ ਹਾਂ, ਕਦੀ ਉੱਧਰ ਜਾਂਦੀ ਹਾਂ। ਤੁਸੀਂ ਦੇਖ ਸਕਦੇ ਹੋ ਮੇਰੀ ਜੱਦੋ-ਜਹਿਦ। ਅਤੇ ਬੜੀ ਜਨਤਾ ਖੜ੍ਹੀ ਸੀ, ਸਭ ਕੈਮਰਾਮੈਨ ਬਣੇ ਪਏ ਸਨ ਅਤੇ ਫਿਰ ਮੈਂ ਅੱਕ ਕੇ <laughs> ਪੈਲਸ ਦੀ ਵੀ ਕੈਪਚਰ ਕਰਨ ਲੱਗ ਗਈ। ਠੀਕ ਹੈ, ਪੈਲਸ ਵੀ ਬਹੁਤ ਸੋਹਣਾ ਸੀ, ਮਤਲਬ ਹਾਲ ਬਹੁਤ ਸੋਹਣਾ ਬਣਿਆ ਸੀ। ਫਿਰ ਮੈਂ ਉਹਦੀ ਡੈਕੋਰੇਸ਼ਨ ਹੀ ਕੈਪਚਰ ਕਰਨ ਲੱਗ ਗਈ ਕਿ ਉਹ ਤਾਂ ਹੁਣ ਹੁੰਦਾ ਨਹੀਂ ਪਿਆ। ਆਹ ਦੇਖੋ, ਹੁਣ ਕੁੜੀ ਸਟੇਜ ਦੇ ਉੱਪਰ ਚੜ੍ਹ ਚੁੱਕੀ ਹੈ, ਕੁੜੀ ਮੁੰਡਾ, ਅਤੇ ਆਹ ਹੁਣ ਮਾੜੇ ਜਿਹੇ ਕੈਪਚਰ ਹੋਏ ਨੇ। ਉਦੋਂ ਦੇ ਮੇਰੇ ਕੋਲ ਕੈਪਚਰ ਹੀ ਨਹੀਂ ਸਨ ਹੋ ਰਹੇ ਅਤੇ ਇੰਨੀ ਜਨਤਾ ਅੱਗੇ ਖੜ੍ਹੀ ਪਈ ਸੀ, ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ। ਕੋਈ ਹਾਲ ਨਹੀਂ ਸੱਚੀ ਸਾਡੇ ਵਰਗੇ ਵਲੋਗਰਾਂ ਦਾ ਵੀ, ਖਾਸ ਕਰ ਗਰੀਬ ਵਲੋਗਰਾਂ ਦਾ। ਅਤੇ ਆਹ ਹੁਣ ਇੱਥੇ ਚੱਲਦਾ ਪਿਆ ਜੀ ਜੰਗ ਦਾ ਫੋਟੋ ਸ਼ੂਟ। ਪੂਰਾ ਮੁੰਡਾ ਸਾਡਾ ਖੁਸ਼ ਏ, ਬਾਗੋ ਬਾਗ ਏ, ਅਤੇ ਕੁੜੀ ਵੀ ਖੁਸ਼ ਏ ਪੂਰੀ, ਦਰਾਣੀ ਮੇਰੀ। ਅਤੇ ਆਹ ਚੱਕੋ ਮਿਸਟਰ ਅਮਨਦੀਪ ਸਿੰਘ ਲਾਲ ਚੀਰਾ ਬੰਨੀ ਫਿਰਦੇ ਨੇ, ਪੂਰੀ ਟੌਰ ਏ ਅੱਜ। ਅਤੇ ਇੱਥੇ ਜੀ ਮਿਲਣੀਆਂ ਸ਼ਿਲਣੀਆਂ ਹੋਣ ਡੀਆਂ ਨੇ। ਮਾਸੀ ਸਾਡੀ ਆਪਣੀ ਨੂੰਹ ਦੇ ਨਾਲ ਕਰਦੀ ਪਈ ਅੱਜ ਮਿਲਣੀਆਂ, ਅਤੇ ਮਾਸੀ ਬਹੁਤ ਬਾਗੋ ਬਾਗ ਏ, ਬਹੁਤ ਖੁਸ਼ ਏ। ਖੁਸ਼ ਹੋਵੇ ਵੀ ਕਿਉਂ ਨਾ, ਐਡੀ ਸੋਹਣੀ ਨੂੰਹ ਮਿਲ ਗਈ ਏ। ਅਤੇ ਆਹ ਹੁਣ ਜੀ ਸ਼ਗਨ ਸਵਾਰਥ ਹੋਣ ਲੱਗੇ ਨੇ। ਇਹ ਹੁਣ ਕੁੜੀ ਨੂੰ ਲੱਗਣ ਲੱਗਿਆ ਜੀ ਸ਼ਗਨ। ਉਹਨਾਂ ਨੇ ਸਾਡੇ ਮੁੰਡੇ ਨੂੰ ਸ਼ਗਨ ਲਾ ਤਾ, ਅਸੀਂ ਕੁੜੀ ਨੂੰ ਸ਼ਗਨ ਲਾ ਤਾ, ਠੀਕ ਹੈ। ਅਤੇ ਜਿਹੜਾ ਮੁੰਡੇ ਨੂੰ ਸ਼ਗਨ ਉਹਨਾਂ ਨੇ ਲਾਇਆ ਸੀ, ਉਹ ਮੇਰੇ ਤੋਂ ਕੈਪਚਰ ਨਹੀਂ ਹੋਇਆ। ਅਤੇ ਆਹ ਚੱਕੋ ਜੀ, ਫੁਲਕਾਰੀ ਦੇ ਦਿੱਤੀ ਏ, ਠੀਕ ਹੈ। ਹੁਣ ਮਾਸੀ ਨੇ ਚੰਗੀ ਤਰ੍ਹਾਂ ਦੇਣੀ ਏ। ਚਾਅ ਹੀ ਵੱਖਰਾ ਹੁੰਦਾ ਵਾਕਈ। ਮਾਸੀ ਸਾਡੀ ਬਹੁਤ ਖੁਸ਼ ਸੀ ਅਤੇ ਇੰਨਾ ਜ਼ਿਆਦਾ ਮਤਲਬ ਬਲਸ਼ ਕਰ ਰਹੇ ਸਨ ਨਾ, ਇੰਨਾ ਗਲੋ ਸੀ ਫੇਸ 'ਤੇ ਮਾਸੀ ਜੀ ਦੇ। ਬਲਸ਼ਰ ਲਾਉਣ ਦੀ ਵੀ ਕੋਈ ਲੋੜ ਨਹੀਂ, ਕੋਈ ਮੇਕਅਪ ਦੀ ਵੀ ਲੋੜ ਨਹੀਂ ਸੀ। ਇਹ ਕੁਦਰਤੀ ਇੱਕ ਹੈ ਨਾ ਖੁਸ਼ੀ ਦੇ ਨਾਲ ਹੀ ਬੰਦੇ ਦੇ ਫੇਸ 'ਤੇ ਗਲੋ ਆ ਜਾਂਦਾ। ਅਤੇ ਹੁਣ ਬਸ ਮਾਸੀ ਜੀ ਬਾਕੀ ਦੇ ਸ਼ਗਨ ਸਵਾਰਥ ਕਰਦੇ ਪਏ ਨੇ। ਸਭ ਤੋਂ ਪਹਿਲਾਂ ਹੁਣ ਫੁਲਕਾਰੀ ਦੇਣ ਤੋਂ ਬਾਅਦ ਹੁਣ ਬਿੱਦ ਪਾਉਣਗੇ ਝੋਲੀ ਦੇ ਵਿੱਚ, ਅਤੇ ਇਹ ਸੱਸ ਪਾਉਂਦੀ ਹੁੰਦੀ ਹੈ ਨੂੰਹ ਦੀ ਝੋਲੀ ਦੇ ਵਿੱਚ, ਠੀਕ ਹੈ। ਸਵਾ ਕਿੱਲੋ the I think ਹੁੰਦੀ ਹੈ ਬਿੱਦ। ਅਤੇ ਉਸ ਤੋਂ ਬਾਅਦ ਫਿਰ ਜਿਹੜੇ ਕੱਪੜੇ ਕੁੱਪੜੇ ਬਣਾਏ ਹੁੰਦੇ ਨੇ, ਉਹ ਚਾਰ ਪੰਜ ਸੂਟ ਨੇ, ਬਾਕੀ ਜਿਹੜੀ ਡਰੈਸ ਪਾਈ ਏ, ਠੀਕ ਹੈ, ਇਹ ਹੋ ਗਏ ਜੀ। ਅਤੇ ਫਿਰ ਇਸ ਤੋਂ ਬਾਅਦ ਗੋਲਡ ਹੋ ਜਾਂਦਾ। ਹੁਣ ਮਾਸੀ ਜੀ ਮੂੰਹ ਮਿੱਠਾ ਕਰਵਾਉਂਦੇ ਪਏ ਨੇ ਲੱਡੂ ਦੇ ਨਾਲ, ਠੀਕ ਹੈ। ਹੁਣ ਦੋਵਾਂ ਦਾ ਮੂੰਹ ਮਿੱਠਾ ਕਰਾਉਣਗੇ ਆਪਣੇ ਨੂੰਹ ਪੁੱਤਰ ਦਾ, ਕਿਉਂਕਿ ਮਿੱਠੇ ਦਾ ਸ਼ਗਨ ਹੁੰਦਾ ਹੈ ਨਾ, ਇਹ ਵੀ ਜ਼ਰੂਰੀ ਏ। ਅਤੇ ਲੱਡੂਆਂ ਤੋਂ ਵਧੀਆ ਸ਼ਗਨ ਮੰਨਿਆ ਨਹੀਂ ਜਾਂਦਾ। ਹੁਣ ਇਹ ਸੂਟ ਚੱਕ ਲਏ ਨੇ ਕਿਉਂਕਿ ਭਾਰ ਜ਼ਿਆਦਾ ਹੋ ਜਾਂਦਾ ਹੈ ਨਾ। ਅਤੇ ਹੁਣ ਮਾਸੀ ਨੇ ਜਿਹੜੀ ਬਿੱਦ ਪਾਈ ਸੀ ਨਾ ਝੋਲੀ ਦੇ ਵਿੱਚ, ਉਹਦੇ ਵਿੱਚੋਂ ਛੁਹਾਰਾ ਕੱਢ ਕੇ ਮੂੰਹ ਨੂੰ ਲਾਉਣਗੇ, ਕਿਉਂਕਿ ਛੁਹਾਰੇ ਦਾ ਮੇਨ ਸ਼ਗਨ ਮੰਨਿਆ ਜਾਂਦਾ ਹੈ। ਅਤੇ ਉਹ ਕਹਿੰਦੀ ਮੈਂ ਪੂਰਾ ਨਹੀਂ ਖਾਣਾ ਹੈਗਾ, ਉਹਨੇ ਥੋੜ੍ਹਾ ਜਿਹਾ ਖਾ ਕੇ ਛੱਡਤਾ ਸੀ। ਮਾਸੀ ਕਹਿੰਦੇ ਨਹੀਂ ਨਹੀਂ, ਪੂਰਾ ਖਾਣਾ, ਪੂਰਾ ਖਾਣਾ, ਕਿਉਂਕਿ ਛੁਹਾਰਾ ਲਾ ਕੇ ਪੂਰਾ ਸ਼ਗਨ ਮੰਨਿਆ ਜਾਂਦਾ ਵੀ ਅਸੀਂ ਪੂਰਾ ਸ਼ਗਨ ਲਾ ਤਾ, ਪੱਕੀ ਹੋ ਗਈ ਕੁੜੀ ਸਾਡੇ ਵੱਲੋਂ ਹੁਣ ਪੂਰੀ ਤਰ੍ਹਾਂ, ਠੀਕ ਹੈ, ਕੋਈ ਕੱਚ ਨਹੀਂ ਰਹੀ। ਅਤੇ ਹੁਣ ਮਾਸੀ ਨੇ ਖਵਾ ਕੇ ਛੱਡਿਆ ਛੁਹਾਰਾ। ਅਤੇ ਹੁਣ ਬਸ ਜੀ ਫੋਟੋ ਸੈਸ਼ਨ ਹੁੰਦਾ ਪਿਆ ਅਤੇ ਮਾਸੀ ਜੀ ਚਾਅ ਚਾਅ 'ਚ ਮਾਸੜ ਜੀ ਨੂੰ ਵੀ ਭੁੱਲ ਗਏ ਨੇ ਅੱਜ।
ਇੰਨਾ ਚਾਅ ਚੜ੍ਹਿਆ ਪਿਆ। ਚਲੋ ਸ਼ੁਕਰ ਇਹ ਵੀ ਦਿਨ ਆਇਆ ਹੈ ਨਾ, ਹਰੇਕ ਮਾਂ ਨੂੰ ਉਡੀਕ ਹੁੰਦੀ ਹੈ ਦਿਨ ਦੀ ਕਿ ਕਦੋਂ ਉਹਦੀ ਨੂੰਹ ਘਰ ਆਵੇ। ਅਤੇ ਆਏ ਜੀ ਹੁਣ ਗੋਲਡ ਦੀ ਵਾਰੀ ਆ ਗਈ ਹੈ, ਜਿਹੜਾ ਸੈੱਟ ਪਾਇਆ ਉਹ ਹੁਣ ਗਿਫਟ ਕਰਨਗੇ, ਕਰਦੇ ਪਏ ਨੇ ਮਤਲਬ। ਅਤੇ ਇੱਥੇ ਅਸੀਂ ਪਿੱਛੇ ਦਰਸ਼ਕ ਖੜ੍ਹੇ ਪਏ ਹਾਂ, ਸਾਰੇ ਜਣੇ ਘੁਸਰ ਮੁਸਰ ਕਰਨ ਲੱਗੇ ਪਏ ਹਾਂ। ਠੀਕ ਹੈ ਜੀ। ਹੁਣ ਬਾਕੀ ਦੇ ਸ਼ਗਨ ਸਵਾਰਥ ਜਿਹੜੀਆਂ ਨੇ ਮਾਸੀ ਜੀ ਦੀਆਂ ਬੇਟੀਆਂ ਕਰਨਗੀਆਂ। ਠੀਕ ਹੈ, ਮਾਸੀ ਜੀ ਦੀਆਂ ਦੋ ਬੇਟੀਆਂ ਨੇ, ਵੱਡੀ ਬੇਟੀ ਜਿਹੜੀ ਉਹ ਮੈਰਿਡ ਏ ਅਤੇ ਛੋਟੀ ਬੇਟੀ ਦੀ ਮੈਰਿਜ ਅਸਲ ਦੇ ਵਿੱਚ। ਆਹ ਜਿਹੜੀ ਇਹ ਛੋਟੀ ਬੇਟੀ ਹੈ ਮਾਸੀ ਜੀ ਦੀ, ਅਤੇ ਇਹ ਦੋਵੇਂ ਭੈਣ ਭਰਾ ਕੈਨੇਡਾ ਤੋਂ ਆਏ ਨੇ ਅਤੇ ਆਹ ਨੂੰਹ ਵੀ ਮਾਸੀ ਜੀ ਦੀ ਕੈਨੇਡਾ ਤੋਂ ਹੀ ਆਈ ਹੈ, ਤਿੰਨੇ ਜਣੇ ਆਏ ਨੇ। ਅਤੇ ਅਸਲ ਦੇ ਵਿੱਚ ਇਹਦੀ ਮੈਰਿਜ ਹੈ ਮਾਸੀ ਦੀ, ਜਿਹੜੀ ਆਹ ਬੇਟੀ ਨਾ ਛੋਟੀ, ਇਹਦੀ ਮੈਰਿਜ ਕਰਨੀ ਹੈ ਹੁਣ, ਅਤੇ ਬੇਟੇ ਦਾ ਸਿਰਫ ਮੰਗਣਾ ਹੀ ਕਰਨਾ, ਉਹਦੀ ਮੈਰਿਜ ਨੈਕਸਟ ਈਅਰ ਆਏਗੀ, ਤੁਹਾਨੂੰ ਨੈਕਸਟ ਈਅਰ ਦਿਖਾਵਾਂਗੇ। ਅਤੇ ਆਹ ਵੱਡੀ ਬੇਟੀ ਹੈ ਮਾਸੀ ਜੀ ਦੀ, ਠੀਕ ਹੈ, ਇਹ ਮੈਰਿਡ ਹੈ। ਹੁਣ ਇਹ ਵੀ ਸ਼ਗਨ ਸਵਾਰਥ ਮਤਲਬ ਚੂੜੀਆਂ ਵਗੈਰਾ ਪਾਉਂਦੀਆਂ ਪਈਆਂ ਨੇ। ਬਸ ਇਹ ਹੁੰਦਾ ਵਾਰੀ ਵਾਰੀ ਹੈ ਨਾ, ਸਭ ਦਾ ਚਾਅ ਜਿਹਾ ਹੋ ਜਾਂਦਾ ਪੂਰਾ ਵੀ ਸਾਰਿਆਂ ਨੇ ਸ਼ਗਨ ਕਰ ਲਏ ਨੇ, ਕਿਸੇ ਨੇ ਕੁਛ ਪਾ ਲਿਆ, ਕਿਸੇ ਨੇ ਕੁਛ ਪਾ ਲਿਆ। ਹੁਣ ਇਹਨਾਂ ਨੇ ਚੂੜੀਆਂ ਪਾਤੀਆਂ ਨੇ ਦੋਵਾਂ ਭੈਣਾਂ ਨੇ। ਅਤੇ ਹੁਣ ਵਾਰੀ ਆ ਗਈ ਹੈ ਮੇਨ ਜੀ ਦੁੱਲਾ ਸਾਹਿਬ ਦੀ। ਜੰਗ ਨੇ ਹੁਣ, ਜਬਰ ਜੰਗ ਇਹਦਾ ਪੂਰਾ ਨਾਮ, ਜੰਗ ਨੇ ਹੁਣ ਸੰਧੂਰ ਭਰਨਾ ਹੈ। ਵਿਚਾਰਾ ਪੂਰੀ ਤਰ੍ਹਾਂ ਕਨਫਿਊਜ਼ ਹੋ ਗਿਆ, ਕਿਉਂਕਿ ਮੁੰਡਿਆਂ ਲਈ ਬੜਾ ਔਖਾ ਟਾਈਮ ਹੁੰਦਾ, ਕਿਉਂਕਿ ਉਹਨਾਂ ਨੇ ਕਿਹੜਾ ਆਹ ਕੁਛ ਕੀਤਾ ਹੁੰਦਾ ਨਾ ਪਹਿਲਾਂ, ਅਤੇ ਉਹਨਾਂ ਲਈ ਕਿੰਨਾ ਔਖਾ ਹੋ ਜਾਂਦਾ। ਉਹ ਵਿਚਾਰੇ ਨੂੰ ਭਰਨਾ ਹੀ ਨਹੀਂ ਸੀ ਹੁੰਦਾ ਪਿਆ ਕਿਵੇਂ ਸੰਧੂਰ ਭਰਨਾ। ਬਾਕੀ ਕੁਛ ਫੋਟੋਗ੍ਰਾਫਰ ਜਿਹੜਾ ਬੜਾ ਜ਼ਿਆਦਾ ਕਨਫਿਊਜ਼ ਕਰ ਦਿੰਦੇ ਨੇ। ਲਓ ਜੀ, ਹੁਣ ਆ ਗਈ ਭਾਬੀਆਂ ਦੀ ਵਾਰੀ। ਠੀਕ ਹੈ, ਅਤੇ ਮੈਨੂੰ ਕੰਮ ਦਿੱਤਾ ਗਿਆ ਸੀ ਬਿੰਦੀ ਲਾਉਣ ਦਾ, ਅਤੇ ਮੈਂ ਉਹਨੂੰ ਪੁੱਛ ਲਿਆ ਸੀ ਵੀ ਕਿਹੜੀ ਬਿੰਦੀ ਲਾਉਣੀ ਹੈ ਭੈਣੇ, ਦੱਸ ਦੇ ਹੈ ਨਾ, ਤੇਰੀ ਡਰੈਸ ਦੇ ਨਾਲ ਕਿਹੜੀ ਮੈਚ ਕਰਦੀ, ਅਤੇ ਉਹਨੇ ਮੈਨੂੰ ਦੱਸਤਾ, ਫਿਰ ਮੈਂ ਉਹੀ ਬਿੰਦੀ ਲਾ ਤੀ ਏ। ਠੀਕ ਹੈ, ਅਤੇ ਫਿਰ ਹੁੰਦਾ ਨਾ ਵੀ ਪੂਰੀ ਮੈਚਿੰਗ ਕਰਕੇ ਲਾਓ ਹੈ ਨਾ, ਐਵੇਂ ਗਾਹ ਜਿਹਾ ਪਾਉਣ ਦਾ, ਜਲੂਸ ਕੱਢਣ ਦਾ ਕੋਈ ਫਾਇਦਾ ਨਹੀਂ ਹੁੰਦਾ। ਸੋ ਬੜੀ ਵਧੀਆ, ਬੜੀ ਸਵੀਟ ਕੁੜੀ, ਬਹੁਤ ਵਧੀਆ ਲੱਗੀ ਹੈ, ਬਹੁਤ ਹੀ ਮਿਲਣਸਾਰ ਏ। ਮਤਲਬ ਇੰਨੇ ਚਿਰ 'ਚ ਸਾਡੇ ਨਾਲ ਇੰਨੀ ਜ਼ਿਆਦਾ ਮਿਕਸਅਪ ਹੋ ਗਈ ਸੀ ਨਾ, ਸਾਨੂੰ ਐਂ ਲੱਗਿਆ ਹੀ ਨਹੀਂ ਵੀ ਅਸੀਂ ਪਹਿਲੀ ਵਾਰੀ ਮਿਲੇ ਹਾਂ। ਬਹੁਤ ਜ਼ਿਆਦਾ ਵਧੀਆ ਨੇਚਰ ਹੈ, ਬਹੁਤ ਜ਼ਿਆਦਾ ਵਧੀਆ। ਅਤੇ ਬਸ ਹੁਣ ਇਸ ਤੋਂ ਬਾਅਦ ਦੂਜੀ ਭਾਬੀ ਆ ਗਈ, ਇਹਨੇ ਹੁਣ ਲਾ ਦੇਣੀ ਹੈ ਮਹਿੰਦੀ। ਅਤੇ ਬਸ ਇੱਕ ਅੱਧਾ ਨੇਲ ਪੇਂਟ ਦਾ ਰਹਿ ਗਿਆ ਸੀ, ਉਹ ਦੂਜੀ ਸਾਡੀ ਅਮਰੀਤ ਕੌਰ ਨੇ ਲਾ ਦੇਣੀ ਹੈ। ਉਹ ਪਤਾ ਨਹੀਂ ਹੁਣ ਕਿੱਥੇ ਵੀ, ਉਹਨੇ ਬਾਅਦ 'ਚੋਂ ਕਦੋਂ ਲਾਈ ਮੈਨੂੰ ਪਤਾ ਨਹੀਂ ਲੱਗਿਆ, ਉਹ ਕੈਪਚਰ ਨਹੀਂ ਹੋਇਆ ਮੇਰੇ ਤੋਂ। ਠੀਕ ਹੈ, ਅਤੇ ਆ ਹੁਣ ਮੈਂ ਮਾਸੀ ਜੀ ਨੂੰ ਸਮਾਨ ਸਮਝਾਉਂਦੀ ਪਈ ਹਾਂ ਵੀ ਐਵੇਂ ਐਵੇਂ ਸਾਂਭ ਦਿਓ ਸਾਰਾ। ਹਾਂਜੀ, ਮਾਮੀ ਜੀ ਖਿੜ ਗਏ।
ਪੂਰੀ ਮਾਮੀ ਖਿੜੀ ਹੈ।
ਹਾਂ, ਹੁਣ ਬਸ ਹੁਣ ਸ਼ਰਮ ਆ ਗਈ।
ਬੋਲੋ ਕੁਛ, ਵਿਚਾਰ ਪੇਸ਼ ਕਰੋ। ਉਹ ਦੇਖੋ, ਵਿਚਾਰ ਕੀ ਪੇਸ਼ ਕਰੀਏ, ਵਿਆਹ ਤੇ ਆਏ ਆ, ਖਾਣ ਪੀਣ।
ਬੋਲ ਹੁਣ। ਪਿੱਛੇ ਤੇਰਾ ਭਰਾ ਆ ਗਿਆ ਈ, ਪਿੱਛੇ ਭਰਾ ਆ ਗਿਆ ਈ ਤੇਰਾ, ਉਹ ਰਹਿ ਗਈ ਇੱਕ ਭੈਣ।
ਠੀਕ ਹੈ।
ਅਸੀਂ ਜੋਰ ਜੰਗ ਦੀ ਇੰਗੇਜਮੈਂਟ ਤੇ।
ਮੰਗਣੇ ਤੇ ਆਏ।
ਹੈਲੋ ਫਰੈਂਡਸ, ਅੱਜ ਅਸੀਂ ਮੰਗਣੇ ਤੇ ਆਏ ਆ।
ਨਹੀਂ, ਹੈਲੋ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਜਬਰਜੰਗ ਦੇ ਮੰਗਣੇ ਤੇ ਆਏ ਆ, ਪਰ ਇਹ ਸਾਰੀਆਂ ਹੀ ਉੱਪਰ ਚੜ ਗਈਆਂ ਸਟੇਜ ਤੇ, ਮੈਨੂੰ ਲੈ ਕੇ ਹੀ ਨਹੀਂ ਗਈਆਂ।
ਉੱਚੀ ਬੋਲੋ। ਅੱਛਾ।
ਇਸ ਕਰਕੇ ਮੇਰੀ ਉੱਪਰ ਕੋਈ ਫੋਟੋ ਨਹੀਂ ਹੈ।
ਓ, ਮਾੜੀ ਹੋਈ।
ਮੇਰੇ ਨਾਲ ਬਹੁਤ ਮਾੜੀ ਹੋਈ।
ਚਲੋ ਕੋਈ ਨਹੀਂ, ਤੁਹਾਨੂੰ ਮੌਕਾ ਦਵਾਂਗੇ ਫੇਰ।
ਹਾਂਜੀ, ਡਾਂਸ ਫਲੋਰ ਮੈਂ ਹੀ ਲੈਣਾ ਹੈ, ਇਹਨਾਂ ਨੂੰ ਦੇਣਾ ਹੀ ਨਹੀਂ ਹੈ।
ਠੀਕ ਹੈ।
ਉਹ ਤੇ ਕੋਈ ਨਹੀਂ, ਕੱਪੜਿਆਂ ਤੇ ਨਾ ਡੋਲ ਲਈ।
ਸਿਮਰ ਜ਼ਰੂਰ ਵੇਖੇਗੀ, ਹੋਰ ਕੋਈ ਵੇਖੇ ਨਾ ਵੇਖੇ।
ਲਿੰਕ ਚਾਹੀਦਾ ਸੀ ਆਨਲਾਈਨ, ਪਰ ਹੈ ਨਹੀਂ ਲਿੰਕ।
ਹਾਂ, ਬੜੀ ਹੋ ਗਈ ਹੈ।
ਬਹੁਤ ਹੈ।
ਕਹਿੰਦੀ
ਅੱਜ ਲਈ ਇੰਨਾ ਹੀ ਬਹੁਤ ਹੈ।
ਅੱਜ ਲਈ ਇੰਨੀ ਬਹੁਤ ਹੈ। ਚਲੋ ਹਲੇ ਵਿਆਹ ਪਿਆ ਹੈ।
ਹਾਂਜੀ।
ਚਲੋ, ਇਹ ਚ ਨੇ- ਨੇਲ ਆਰਟ ਨੇਲ ਆਰਟ ਕਰਨ ਗਈ ਸੀ ਦਰਾਣੀ ਹੈ।
ਖਰਾਬ ਕਰਦੀ ਪਈ ਸੀ ਕਿਸੇ ਦਾ। ਅੱਧਾ ਕਰਕੇ ਆਈ ਹਾਂ।
ਮੈਂ ਵੀ ਬਿੰਦੀ ਪੁੱਛ ਕੇ ਲਾਈ, ਮੈਂ ਕਿਹਾ ਕਿਹੜਾ ਕਲਰ ਲਾਵਾਂ।
ਆਹੋ, ਇਹ ਡਰ ਜਿਹਾ ਲੱਗਦਾ ਨਾ, ਮੇਰੀ ਟੈਨਸ਼ਨ ਹੋਈ, ਮੈਂ ਕਿਹਾ ਵਿਚਾਰੀ ਦੀ ਕਿਤੇ ਖਰਾਬ ਹੀ ਨਾ, ਬਾਅਦ ਚ ਲੱਭੇ ਉਹ ਕਿਹੜੀ ਸੀ ਜਿਹੜੀ ਲਾ ਕੇ ਗਈ।
ਵਿਆਹ ਤੋਂ ਬਾਅਦ ਲੱਭੇਗੀ।
ਚੁਣ ਚੁਣ ਕੇ।
ਮੈਂ ਤੇ ਵਿਚਾਰੀ ਨੂੰ ਪੁੱਛ ਪੁੱਛ ਕੇ, ਮੈਂ ਸੱਚੀ ਕਿਤੇ ਤੇ ਲਾਇਆ, ਜਿਹਦੇ ਤੇ ਮਰਜ਼ੀ ਲਾ, ਮੈਂ ਇਹਦੇ ਤੇ ਹਲਕੀ ਜਿਹੀ ਲਾ ਦਿੱਤੀ।
ਉਹ ਖਿਚੜੀ ਖਿਚੜੀ, ਇੱਧਰ ਆਇਓ। ਹੌਲੀ ਤੁਰੋ, ਹੌਲੀ।
ਜਾਡੀ ਜਿੰਨੀ ਸਪੀਡ ਆ ਦੀ ਉਨੀ।
ਹੱਥ ਫੜ ਕੇ ਆਓ, ਹੱਥ ਫੜ ਕੇ, ਹੱਥ ਫੜ, ਹੱਥ ਫੜ ਕੇ।
ਹੱਥ ਫੜ ਕੇ ਕੌਣ ਆਂਦਾ ਯਾਰ?
ਹੱਥ ਫੜ ਕੇ ਆਓ।
ਅਸੀਂ ਨਹੀਂ ਆਂਦੇ।
ਹਾਂਜੀ, ਹਾਂ, ਦੇਨੀ ਦੇਨੀ ਦੇ। ਅਨੂ ਵਾਲਾ ਕਿੱਧਰ ਗਿਆ? ਅਨੂ ਜਿਹਨੇ ਦੇਖਣੀ ਹੈ।
ਅਪੂਲ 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 ਹੋ ਗਿਆ ਬੇਟਾ।
ਕਿਹਦੀ ਨੂੰ ਦੇਖ ਕੇ ਆਣੀ ਹੈ?
ਜੱਸ ਦੀ।
ਬੇਬੇ ਤੇਰੀ ਨੂੰਹ ਲੱਭਣੀ, ਕਿਹਦੀ ਲੱਭਣੀ ਹੈ ਤੁਹਾਨੇ?
ਇੰਜਲੀ।
ਐਂਜਲ ਦੀ।
ਆਹ ਦੇਖੋ, ਫੇਰ ਆ ਗਈ ਲੋਕੇਸ਼ਨ, ਇੱਧਰ ਦੇਖੋ।
ਉਹ ਤੇ ਲੋਕੇਸ਼ਨ
ਆਫ ਰੋਡਿੰਗ ਕਰਨ ਲੱਗ ਗਏ ਨੇ।
ਆਫ ਲੋਡਿੰਗ ਕਰਨ ਲਈ ਸਹੀ ਜਗ੍ਹਾ ਹੈ।
ਕਿੰਨੀ ਮਿੱਟੀ ਪਾਈ ਵੀ ਹੈ।
ਮੈਨੂੰ ਆ ਰਹੀ ਹੈ ਨੀਂਦ।
ਕਲੋਨੀ ਗੱਡੀ ਵੀ ਕਿੰਨੀ ਸੋਹਣੀ ਆਹ ਦੇਖੋ।
ਬਾਈ ਕਿੱਥੇ ਹੈ?
ਵੇਖੀ ਜਾਓ ਕਲੋਨੀਆਂ।
ਲਾਇਓ ਗਾਣੇ।
ਗਾਣੇ ਨਹੀਂ ਹੁਣ ਤਾਂ ਮਹਿੰਗਾ ਏਰੀਆ।
ਗਾਣੇ। ਉਹ ਤੇ ਇੰਨੇ ਦੇ ਗਾਣੇ ਸੁਣ ਕੇ ਆਏ ਹੋ।
ਉੱਥੇ ਸਾਡੀ ਪਸੰਦ ਨਹੀਂ ਲੱਗੀ।
ਇੱਕ ਲੱਗਿਆ ਤਾਂ ਸੀ ਮਾਲਵਾ ਬਲਾ।
ਜੋਰ ਲਾ ਲਿਆ ਇਹਨਾਂ ਨੇ।
ਅਰਜਨ ਵੈਲੀ ਨੇ ਜੋੜ
ਲਾਇਆ ਨੀ?
ਫਿਰ ਮੈਂ ਕਹਿ ਕੇ ਆਈ।
ਅੱਛਾ।
ਪਾਪਾ ਫੋਲ
ਬੱਚਿਆਂ ਨੇ ਗਏ ਤੇ ਲਾਂਦੇ ਨਹੀਂ ਨਾ ਹੁਣੇ।
ਸਾਡੇ ਸਕੂਲ ਚ ਦੱਸੋ ਕੀ ਹੋਇਆ? ਸਾਡੀ ਕਲਾਸ ਚ ਸਹੀ ਉਹਦੀ ਹਾਈਟ ਨਾ ਛੋਟੀ ਏ। ਐਨੂਅਲ ਫੰਕਸ਼ਨ ਚ ਉਹ ਨਾ ਆਈਸਕ੍ਰੀਮ ਲੈਣ ਗਿਆ ਹੈਨਾ, ਉੱਥੇ ਜਿਹੜਾ ਅੰਕਲ ਸੀ ਉਹ ਛੋਟੇ ਬੱਚਿਆਂ ਨੂੰ ਸੀ ਦੇ ਰਿਹਾ, ਵੱਡੇ ਵੱਡੇ ਨੂੰ ਦੇ ਰਿਹਾ ਸੀ। ਉਹਨੇ ਉਹ ਆਈਸਕ੍ਰੀਮ ਲੈਣ ਗਿਆ, ਮੰਗਦਾ ਪਿਆ, ਅੰਕਲ ਕਹਿੰਦਾ ਨਹੀਂ ਨਹੀਂ, ਛੋਟੇ ਬੱਚੋਂ ਕੋ ਨਹੀਂ ਮਿਲੇਗੀ, ਜਾਓ।
ਇਹਦੇ ਫੰਕਸ਼ਨ ਦੀ ਗੱਲ ਹੈ ਨਾ।
ਉਹਨੂੰ ਕਹਿੰਦਾ ਜਾਓ, ਤੁਹਾਨੂੰ ਨਹੀਂ ਮਿਲੇਗੀ।
ਹਾਂਜੀ ਗਾਇਜ਼, ਮੰਗਣਾ ਵੇਖ ਲਿਆ ਹੈ, ਹੁਣ ਸਭ ਦੀ ਬੈਟਰੀ ਲੋ ਹੋਈ ਪਈ ਏ, ਘਰਾਂ ਨੂੰ ਵਾਪਸ ਜਾਣੇ ਪਏ ਆ ਅਸੀਂ। ਤੇ ਹੁਣ ਤੁਸੀਂ ਜੁੜੇ ਰਹੋ ਪਲੀਜ਼ ਚੈਨਲ ਦੇ ਨਾਲ, ਤੁਹਾਨੂੰ ਬਹੁਤ ਸੋਹਣੇ ਸੋਹਣੇ ਵਲੌਗ ਵੇਖਣ ਨੂੰ ਮਿਲਣਗੇ, ਪੂਰਾ ਵਿਆਹ ਵਿਖਾਵਾਂਗੇ ਆਪਾਂ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, thanks for watching.